ਕਰ ਦਿੱਏ ਦਰਪਨ ਸਿਟੀ ਵਨ ਹੈ ਜਿੱਥੇ ਇਹ ਉਹ ਕੋਠੀ ਹੈ ਜਿੱਥੇ ਬੀਤੀ ਰਾਤ ਇੱਕ ਤੁਸ਼ਾਰ ਨਾਮ 21 ਸਾਲਾ ਤੁਸ਼ਾਰ ਨਾਮ ਦੇ ਲੜਕੇ ਦਾ ਕਤਲ ਹੋ ਗਿਆ ਹੈ ਤੁਹਾਨੂੰ ਦਿਖਾਉਂਦੇ ਆ ਮੌਕੇ ਦੀਆਂ ਤਸਵੀਰਾਂ ਅਤੇ ਖਰੜ ਦੇ ਡੀਐਸਪੀ ਕਰਨਵੀਰ ਸੰਧੂ ਦੇ ਬਿਓ ਕੀ ਕਹਿੰਦੇ ਨੇ ਇਸ ਮਾਮਲੇ ਬਾਰੇ ਹਾਂਜੀ ਸੱਤ ਲੱਗਣਾ ਹਾਂਜੀ ਤੇ ਆ ਕੇ ਦੇਖਿਆ ਦੇ ਵੀ ਇੱਥੇ ਸਿਰਫ ਤੇ ਖੂਨ ਚੱਲ ਰਿਹਾ ਜੀ ਹਾਂਜੀ ਉੱਚ ਅਧਿਕਾਰੀ ਅਫਸਰਾਂ ਨੂੰ ਗਾ ਦਿੱਤਾ ਸੱਤ ਸੱਤ ਸਾਬ ਪਹੁੰਚ ਰਹੇ ਆ ਮੌਕੇ ਤੇ ਡਿਪਟੀ ਸਾਹਿਬ ਆ ਰਹੇ ਆ ਜੀ ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਤਾਂ ਲੱਗੀਆਂ ਹੋਈਆਂ ਨੌਜਵਾਨਾਂ ਦੇ ਜਾਂਚ ਕਰੂਗੇ ਹੁਣ ਜੀ ਅਫਸਰ ਆ ਰਹੇ ਆ ਮੌਕੇ ਤੇ ਇੱਕ ਕਿੰਨੇ ਕ ਵੇਜ ਤੁਹਾਨੂੰ ਫੋਨ ਆਇਆ ਜੀ ਇਹਦਾ ਇਹਦਾ ਆਇਆ ਸਾਨੂੰ 20 ਮਿੰਟ ਪਹਿਲਾਂ ਆਇਆ ਸੀ ਤੁਸੀਂ ਪੀਸੀਆਰ ਮੁਲਾਜ਼ਮ ਆ ਜੀ ਹਾਂਜੀ ਹਾਂਜੀ ਪੀਸੀਆਰ ਤੁਸੀਂ ਅੰਦਰ ਮੌਕਾ ਦੇਖਿਆ ਕੀ ਲੱਗ ਰਿਹਾ ਤੁਹਾਨੂੰ ਦੇਖਣੇ ਅਸੀਂ ਜਾਣਾ ਜੀ ਮੌਕਾ ਦੇਖਣਾ ਅੰਦਰ ਜਾ ਕੇ ਬਾਹਰੋਂ ਅਸੀਂ ਦੇਖ ਕੇ ਨਾ ਥੋੜਾ ਜਿਹਾ ਹਾਂਜੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਜੀ ਜਦੋਂ ਤੁਸੀਂ ਬਾਹਰ ਤੋਂ ਦੇਖਿਆ ਕੀ ਲੱਗ ਰਿਹਾ ਤਾਂ ਕਿੱਥੇ ਕਿੱਥੇ ਸੱਤਾਂ ਲੱਗੀਆਂ ਹੋਈਆਂ ਜੀ ਸਿਰ ਤੋਂ ਬਲੱਡ ਆ ਰਿਹਾ ਸੀ ਸਿਰ ਤੋਂ ਬਲੱਡ ਸੀ ਉਹਦੇ ਅੱਛਾ ਜੀ ਇੰਨਾ ਫਿਰ ਤੇ ਉੱਚ ਅਧਿਕਾਰੀ ਕਾਦ ਕਰ ਰਹੇ ਆ ਜੀ ਪਹੁੰਚ ਰਹੇ ਆ ਜੀ ਥੋੜੇ ਫੌਜ ਦੇ ਮੌਕੇ ਤੇ ਨਾਮ ਹੈ ਭਾਜੀ ਤੁਹਾਡਾ ਮੇਰਾ ਗੁਰਤੇਜ ਹੈ ਜੀ ਤੇਜੀ ਭਲਵਾਨ ਆ ਮੈਂ ਸ਼ਰਤੀ ਦਾ ਅੱਛਾ ਜੀ ਕੀ ਹੋਇਆ ਸੁਸਾਇਟੀ ਦੇ ਵਿੱਚ ਰਾਤੀਏ ਗੱਲ ਕਰੀਏ ਇਹ ਰਾਤੀ ਸਵੇਰੇ ਪਤਾ ਲੱਗਿਆ ਵੀ ਰਾਤੀ ਮੁੰਡਾ ਉਹ ਰਹਿੰਦਾ ਸੀ ਜੀਨ ਦਾ ਤੁਸ਼ਾਰ ਉਹਦਾ ਮਰਡਰ ਹੋਇਆ ਇਹ ਰਾਤੀ ਅੱਛਾ ਉਰੇ ਸਵੇਰੇ ਪਤਾ ਲੱਗਿਆ ਸਾਨੂੰ ਵੀ 9 ਵਜੇ ਅਸੀਂ ਆ ਕੇ ਦੇਖਿਆ ਬਾਕੀ ਪੁਲਿਸ ਆਈ ਹੋਈ ਆ ਫੋਰੈਂਸਿਕ ਟੀਮ ਆਈ ਹੋਈ ਆ ਡਿਪਟੀ ਸਾਹਿਬ ਬੈਠੇ ਨੇ ਅੰਦਰ ਆਏ ਹੋਏ ਐਸਐਚਓ ਸਾਹਿਬ ਬੈਠੇ ਨੇ ਤਬਦੀਸ਼ ਕਰ ਰਹੇ ਆ ਸਾਰੀ ਫੋਟੋ ਫੋਟੋਆਂ ਦੇਖੀਆਂ ਕਾਲ ਲਟੇਲਾ ਵਗੈਰਾ ਸਾਰਾ ਜੋ ਪ੍ਰੋਸੈਸ ਆ ਸਾਰਾ ਕੁਝ ਚੱਲ ਰਿਹਾ ਕਿਹਨ ਤੋਂ ਰਹਿ ਗਿਆ ਸੀ ਲੜਕੇ ਨਾਲ ਲੜਕੇ ਦੇ ਨਾਲ ਇੱਕ ਉਹਦੀ ਵੀ ਫਰੈਂਡ ਸੀਗੀ ਇੱਕ ਮੁੰਡਾ ਕੋਈ ਹੋ ਰਹਿਦਾ ਸੀ ਕਨਾਲ ਦੇ ਕਮਰੇ 'ਚ ਮੁੰਡਾ ਰਹਿੰਦਾ ਉਹ ਵੀ ਜੀਨਦਾ ਜੀ ਕੋਈ ਤੇ ਪਤਾ ਲੱਗਿਆ ਰਾਤ ਵੀ ਇਹ ਜਿਹੜੀ ਲੜਕੀ ਆ ਰੋ ਇਹਦਾ ਦੋਸਤ ਇਕੱਠੇ ਤੇ ਇਕੱਠੇ ਸੀਗੇ ਉਹਰੇ ਪੈਗ ਪੁੱਗ ਵੀ ਲਾ ਰਹੇ ਸੀ ਅੰਦਰ ਬੈ ਕੇ ਸਟੂਡੈਂਟ ਹੈ ਜੀ ਨਹੀਂ ਨਹੀਂ ਇਹ ਮੁੰਡੇ ਨੇ ਢਾਬਾ ਕੀਤਾ ਹੋਇਆ ਆ ਰਿਹਾ ਜਿਹੜਾ ਹੁਣ ਸਵੇਰੇ ਉਹ ਤੁਹਾਡੇ ਨਾਲ ਤੁਰਾਰੇ ਜੀ ਹਾਂਜੀ ਹਾਂਜੀ ਉਹ ਲੜਕੀ ਦਾ ਵੀ ਨੰਬਰ ਬੰਦ ਹੈ ਮੁੰਡੇ ਦਾ ਜਿਹੜਾ ਲੜਕੀ ਦੇ ਨਾਲ ਇੱਕ ਹੋਰ ਮੁੰਡਾ ਆਉਂਦਾ ਸੀ ਕੋਈ ਅਮਨ ਉਹਦਾ ਵੀ ਨੰਬਰ ਬੰਦ ਹੈ ਤੇ ਜਦੋਂ ਅੰਦਰ ਡੈੱਡ ਬਾਡੀ ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ ਉਹਰੇ ਅੱਖ ਤੇ ਸੱਟ ਐ ਸਿਰ ਤੇ ਆ ਸਾਰਾ ਡੈਮੇਜ ਕੀਤਾ ਹੋਇਆ ਕੋਈ ਤਿੱਖੀ ਚੀਜ਼ ਨਾ ਆ ਚੀਜ਼ ਪੰਨੀ ਹੋਈ ਆ ਸਾਰੀ ਇਹ ਚਾਰੇ ਬੰਦੇ ਕਿੱਥੇ ਕਿੱਥੇ ਨੇ ਜੀ ਇਹ ਜਿੰਦੇ ਹੀ ਆ ਚਾਰੇ ਇੱਕ ਮੁੰਡਾ ਕੋਈ ਮਹਾਲੀ ਦਾ ਇੱਕ ਕੋਈ ਮਹਾਲੀ ਦਾ ਨਹੀਂ ਬਾਕੀ ਨਾਲ ਦੇ ਇੱਕ ਮੁੰਡਾ ਨਾਲ ਦੇ ਕਮਰੇ ਚ ਰਹਿੰਦਾ ਉਹ ਤਾਂ ਹੋਰੀ ਆ ਇੱਕਾ ਮੁਰਲੇ ਕਮਰੇ ਚ ਰਹਿੰਦਾ ਉਹ ਮੁੰਡਾ ਹਰਿਆਣੇ ਦਾ ਤੇ ਉਹ ਕੁੜੀ ਜਿੰਦ ਦੀ ਉਹ ਆ ਹਰਿਆਣੇ ਦੀ ਉੱਤੇ ਕਿੰਨੇ ਲੱਗੇ ਸਵੇਰ ਆ ਪਰ ਮੇਰੀ ਜੀ ਬੈਠ ਸਵੇਰੋਂ ਮਾਲਕ ਨੇ ਫੋਨ ਕੀਤਾ ਮੁੰਡਾ ਕੁੱਤੇ ਰਹਿੰਦਾ ਉਹਨੂੰ ਵੀ ਉਹ ਫੋਨ ਨਹੀਂ ਚੱਕ ਰਿਹਾ ਉਹਦਾ ਫੋਨ ਬੰਦ ਆ ਉਹਨੂੰ ਜਦੋਂ ਫੋਨ ਫੋਨ ਕੀਤਾ ਉਹਨੇ ਫੋਨ ਨਹੀਂ ਚੱਕਿਆ ਉੱਤੇ ਵਾਲਾ ਮੁੰਡਾ ਗਿਆ نیچے ਉਹ ਕਹਿੰਦਾ ਵੀ ਸੁੱਤਾ ਪਿਆ ਉਹ ਕਹਿੰਦਾ ਚੱਲ ਪਿਆ ਰਹਿਣ ਦੇ 20 ਮਿੰਟ ਬਾਅਦ ਦੁਬਾਰਾ ਫੇਰ ਮਾਲਕ ਨੇ ਉਹਨੂੰ ਮਕਾਨ ਮਾਲਕ ਦਾ ਇਹ ਦੋਸਤ ਅਸੀਂ ਇਕੱਠੇ ਹੀ ਰਹਿੰਦੇ ਸੀ ਇਹ ਮੁੰਡਾ ਜਿਹੜਾ ਜਿਹਦਾ ਮਰਡਰ ਹੋਇਆ ਤੇ ਮਕਾਨ ਮਾਲਕ ਕੀ ਨਾਮ ਹੈ ਜੀ ਦਾ ਇਹਦਾ ਤੁਸ਼ਾਰ ਹੈ ਮੁੰਡੇ ਦਾ ਨਾਮ ਜੀ ਦਾ ਲੜਕੀ ਦਾ ਕੀ ਨਾਮ ਹੈ ਸੀ ਦੋਸਤ ਜਿਹੜੀ ਲੜਕੀ ਦਾ ਨਾਮ ਤਮੰਨਾ ਤੇ ਉਹ ਜਿਹੜਾ ਲ ਅਸੀਂ ਇਹ ਸਾਰੇ ਜੀਨ ਦੇ ਹੀ ਰਹਿਣੇ ਵਾਲੇ ਆ। ਇਹ ਜੀਨ ਦੇ ਹੀ ਰਹਿਣੇ ਵਾਲੇ ਉਹ ਦੂਆ ਅਮਨ ਮੁੰਡਾ ਮਹਾਲੀ ਦਾ ਰਹਿਣੇ ਵਾਲਾ। ਕੋਈ ਨੇ ਪਹਿਲਾਂ ਵੀ ਗੱਲ ਦੱਸੀ ਕੋਈ ਤੁਹਾਨੂੰ ਇਹੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲ ਹੀ ਹੋਈ ਜਾਨੀ ਕਿ ਪਹਿਲਾਂ ਉਹ ਸੋਸਾਇਟੀ ਦੇ ਪੰਜ ਚਾਰ ਜਣੇ ਨੰਬਰਾਂ ਜੇ ਸੀਗੇ ਅੱਲਾ ਗੁੱਲਾ ਰਾਤ ਨੂੰ ਦਰੂਦ ਰੂਪੀ ਕੇ ਹੁੱਕਾ ਹੱਕਾ ਪੀਂਦੇ ਬੁਲਟਾਂ ਦੇ ਬੜਾਖੇ ਬੜੂਖੇ ਮਨਾਉਂਦੇ ਗਾਰਡ ਨਾਲ ਵੀ ਇਹਨਾਂ ਨੇ ਇੱਕ ਦੋ ਵਾਰ ਦਰੂਦ ਰੂਪੀ ਕੇ ਹੰਗਾਮਾ ਕਰਿਆ। ਤੁਸੀਂ ਸ਼ਹਿਰ ਕਿੰਨੀ ਕੁ ਥੇਰ ਪਹਿਲਾਂ ਇਸ ਕੋਠੀ ਦੇ ਵਿੱਚ ਆਇਆ ਰਹਿਣਾ। ਇਹ ਕੋਠੀ ਨੂੰ ਹੋਈ 4-5 ਮਹੀਨੇ ਆ ਪਿਆਰ ਹੋਈ ਨੂੰ। ਇਹ ਪੂਰਾ ਮਾਮਲਾ ਕੀ ਹੈ? ਅੱਜ ਸਵੇਰ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦਰਪਨ ਸਿਟੀ ਦੇ ਵਿੱਚ ਇੱਕ ਮੁੰਡਾ ਕਿਰਾਏ ਤੇ ਰਹਿੰਦਾ ਹੈਗਾ ਉਹਦਾ ਜਿਹੜਾ ਹੈਗਾ ਕਿਸੇ ਨੂੰ ਮਰਡਰ ਕਰਤਾ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਸਾਡੀ ਸਾਰੀ ਟੀਮ ਤੇ ਹੁਣ ਮੌਕੇ ਦੀ ਜਿਹੜੀ ਅਸੀਂ ਸਾਰਾ ਕ੍ਰਾਈਮ ਸੀਨ ਇਨਸਪੈਕਟ ਕਰ ਲਿਆ ਫੋਰੈਂਸਿਕ ਜਿਹੜੇ ਮਾਹਰ ਨੇ ਉਹਨਾਂ ਨੂੰ ਬੁਲਾ ਕੇ ਫਿੰਗਰਪ੍ਰਿੰਟ ਟੀਮ ਵੀ ਤੇ ਫੋਰੈਂਸਿਕ ਐਕਸਪਰਟਸ ਨੇ ਜੋ ਮੌਕੇ ਤੋਂ ਸਬੂਤ ਵਗੈਰਾ ਸੀ ਉਹ ਅਸੀਂ ਹਾਸਲ ਕਰ ਲਏ ਆ ਤੇ ਵਿਕਟਮ ਦੀ ਜਿਹੜੀ ਫੈਮਿਲੀ ਆ ਉਹਦੇ ਨਾਲ ਕੰਟੈਕਟ ਹੋ ਗਿਆ ਉਹ ਆ ਰਹੇ ਨੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਤੇ ਮੇਰੀ ਇਨਵੈਸਟੀਗੇਸ਼ਨ ਚ ਕੁਝ ਸਰ ਚੀਜ਼ਾਂ ਕਲੀਅਰ ਹੋਏ। ਇਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ ਤੇ ਕੀ ਕੰਮ ਕਰਦਾ ਹੈ ਇਥੇ। ਨਾਮ ਕੀ ਹੈ? ਤੋਸ਼ਾਰ ਨਾਮ ਦਾ ਲੜਕਾ ਜੀ ਪਿੱਛੋਂ ਜੀਨ ਦਾ ਰਹਿਣ ਵਾਲਾ ਹੈ। 21 ਸਾਲ ਦੀ ਇਹਦੀ ਏਜ ਹੈਗੀ ਹੈ। ਇੱਥੇ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ, ਰੈਸਟੋਰੈਂਟ ਚਲਾਉਂਦਾ ਸੀਗਾ। ਤੇ ਪ੍ਰੀਲਿਮਿਨਰੀ ਤੌਰ ਤੇ ਇਹ ਹੀ ਸਾਹਮਣੇ ਆਇਆ ਕਿ ਇੱਥੇ ਰੈਂਟ ਤੇ ਰਹਿੰਦਾ ਸੀਗਾ। ਨਾਲ ਇਹਦੇ ਇੱਕ ਲੜਕੀ ਰਹਿੰਦੀ ਸੀਗੀ ਤੇ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਰੇ ਐਂਗਲਸ ਤੋਂ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ। ਸਰ ਇਹਦੀ ਸਰਕ ਇਦੇ ਫੇਸ ਤੇ ਹੈੱਡ ਸਾਈਡ ਤੇ ਜਿਹੜੀ ਐ ਸਰਕੀ ਇਹ ਚਾਰੇ ਕਿੱਥੇ ਦਿੰਨੇ ਸਾਰੇ ਜਿਹੜੇ ਨਾਲ ਬੋਡੀ ਅੱਲੀ ਕੋੜੀ ਰਹਿੰਦੀ ਕਿੱਥੋਂ ਦੀ ਹੋਈ ਉਹ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਉਹਨਾਂ ਦੀ ਆਡੈਂਟੀਫਾਈ ਕਰ ਰਹੇ ਆ ਰਾਤ ਇੱਕ ਮੁੰਡਾ ਵੀ ਇਹਦਾ ਦੋਸਤ ਵੀ ਨਾਲ ਸੀ ਜੀ ਕਹਿੰਦੇ ਇਕੱਠਿਆਂ ਨੇ ਦਰੋ-ਦਰੋ ਬੀਤੀ ਹੈ ਜੀ ਕੁਝ ਇਹ ਹਜਾਰ ਸਾਹਮਣੇ ਆਏ ਜੀ ਸਾਰੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਰੇ ਐਂਗਲਸ ਨੂੰ ਵੀ ਐਕਸਪਲੋਰ ਕਰ ਰਹੇ ਆ ਘਰ ਦੇ ਆਸ-ਪਾਸ ਸੀਸੀਟੀਵੀ ਕੈਮਰਾਜ਼ ਹੈਗੇ ਨੇ ਟੈਕਨੀਕਲ ਤੌਰ ਤੇ ਹਿਊਮਨ ਇੰਟੈਲੀਜੈਂਸ ਤੌਰ ਤੇ ਅਸੀਂ ਸਾਰਾ ਕੁਝ ਜਿਹੜਾ ਉਹ ਤਫ਼ਤੀਸ਼ ਉਸ ਚੀਜ਼ ਦੀ ਕਰ ਰਹੇ ਹਾਂ ਪਰ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੋਈ ਪਤਾ ਲੱਗਿਆ ਹੋਵੇ ਕੋਈ ਤੀਜਰ ਹਥਿਆਰ ਇਹ ਕਿਸ ਤਰੀਕੇ ਨਾਲ ਬੋਡੀ ਦੇ ਨਾਲ ਯੂਜ਼ ਕੀਤਾ ਦੇਖੋ ਜੀ ਕ੍ਰਾਈਮ ਸੀਨ ਤੋਂ ਕੋਈ ਵੈਪਨ ਰਿਕਵਰ ਨਹੀਂ ਹੋਇਆ ਬਟ ਜਿਹੜੀ ਅਸੀਂ ਸਰਸਰੀ ਤੌਰ ਤੇ ਇਨਸਪੈਕਸ਼ਨ ਜਿਹੜੀ ਕੀਤੀ ਹੈਗੀ ਆ ਬੋਡੀ ਦੀ ਉਹਦੇ ਵਿੱਚ ਕੋਈ ਬਲੰਟ ਵੈਪਨ ਹੈਗਾ ਕੋਈ ਸ਼ਾਰਪ ਵੈਪਨ ਨਹੀਂ ਬਲੰ ਦੀ ਬੋਡੀ ਜਿਹੜੀ ਆ ਉਹ ਤਾਂ ਟੰਬਲ ਦੇ ਨਾਲ ਢਗੀ ਹੋਈ ਸੀਗੀ ਤੇ ਬਾਕੀ ਜਿਹੜਾ ਪੋਸਟਮਾਰਟਮ ਦੇ ਵਿੱਚ ਸਾਰੀ ਚੀਜ਼ ਥੀਰ ਹੋ ਜੂਗੀ ਡਿਪਟੀ ਸਾਹਿਬੀ ਪਤਾ ਕਿੱਦਾਂ ਲੱਗਿਆ ਪੁਲਿਸ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਹੈ ਪਹਿਲੇ ਮਾਸਾ ਤਾਂ ਲੱਗਿਆ ਇਹ ਤਾਂ ਆਲਰੇਡੀ ਬੰਦ ਸੀ ਤਾਂ ਟੰਡੇ ਸੀ ਵਿਕਟਮ ਦੀ ਫੈਮਲੀ ਨੇ ਜੀ ਉਹਦੇ ਕਿਸੇ ਇੱਥੇ ਲੋਕਲ ਬੰਦੇ ਨਾਲ ਕੰਟੈਕਟ ਕੀਤਾ ਸੀਗਾ ਉਹ ਲੋਕਲ ਨੇ ਜਦੋਂ ਆ ਕੇ ਉਹਦਾ ਕੋਈ ਦੋਸਤ ਸੀਗਾ ਉਹਨੇ ਆ ਕੇ ਚੈੱਕ ਕੀਤਾ ਤਾਂ ਉਹਨੇ ਜਿਹੜਾ ਮੌਕੇ ਤੇ ਆ ਕੇ ਦੇਖਿਆ ਕਿ ਉਹ ਮਰ ਤਾ ਮਤਲਬ ਫੈਮਲੀ ਦਾ ਕੋਈ ਨਹੀਂ ਸੀ ਚੱਕ ਰਿਹਾ ਦਹਾ ਹਾਂਜੀ ਉਹਦੇ ਦੱਸਣ ਮੁਤਾਬਕ